ਇਸ ਨਸ਼ਾ ਤਸਕਰ ਦੇ ਜੁਗਾੜ ਨੇ ਸਭ ਫੇਲ ਕਰਕੇ ਰੱਖ ਦਿੱਤੇ, ਹਰ ਕੋਈ ਹੈਰਾਨ ਹੋ ਰਿਹਾ। ਨਸ਼ਾ ਤਸਕਰ ਨੇ ਨਸ਼ਾ ਲੁਕਾਉਣ ਦੇ ਲਈ ਅਜਿਹਾ ਜੁਗਾੜ ਲਾਇਆ ਕਿ ਪੁਲਿਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜੀ ਹਾਂ, ਇਸ ਨਸ਼ਾ ਤਸਕਰ ਨੇ ਨਸ਼ਾ ਲੁਕਾਉਣ ਦੇ ਲਈ ਘਰ ਦੀ Basement ਦੇ ਵਿੱਚ ਹੀ ਇੱਕ Secret ਕਮਰਾ ਬਣਾ ਰੱਖਿਆ ਸੀ, ਜਿਸ ਦਾ ਦਰਵਾਜ਼ਾ ਅਲਮਾਰੀ ਦੇ ਪਿੱਛੋਂ ਖੁੱਲਦਾ ਸੀ। ਅਲਮਾਰੀ ਦੇ ਪਿੱਛੇ ਜੋ ਦਰਵਾਜ਼ਾ ਬਣਿਆ ਹੁੰਦਾ ਹੈ ਤਾਂ ਉਸ ਨੂੰ ਖੋਲ ਕੇ ਪੌੜੀਆਂ ਹੇਠਾਂ ਉਤਰ ਕੇ ਇੱਕ ਸੀਕ੍ਰੇਟ ਕਮਰਾ ਬਣਿਆ ਹੋਇਆ ਸੀ, ਜਿਸ ਦੇ ਵਿੱਚ ਨਸ਼ੇ ਦੀ ਖੇਪ ਇਸ ਨਸ਼ਾ ਤਸਕਰ ਦੇ ਵੱਲੋਂ ਲੁਕੋ ਕੇ ਰੱਖੀ ਜਾਂਦੀ ਸੀ। ਜਦੋਂ ਪੁਲਿਸ ਨੂੰ ਭਿਣਕ ਲੱਗੀ ਤਾਂ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ ਇਸ ਨਸ਼ਾ ਤਸਕਰ ਦੇ ਸੀਕ੍ਰੇਟ ਕਮਰੇ ਦੇ ਵਿੱਚ ਪੁਲਿਸ ਦੇ ਵੱਲੋਂ ਦਸਤਕ ਜੋ ਦਿੱਤੀ ਗਈ ਤਾਂ ਪੁਲਿਸ ਵੀ ਦੇਖ ਕੇ ਹੈਰਾਨ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦੀਆਂ ਟੀਮਾਂ ਇਸ ਫਿਲਮੀ ਸੀਨ ਨੂੰ ਦੇਖ ਕੇ ਹੈਰਾਨ ਰਹਿ ਗਈਆਂ। ਦੱਸਦੀ ਕਿ ਅੱਧਾ ਕਿਲੋ ਅਫੀਮ ਦੇ ਨਾਲ ਪੁਲਿਸ ਦੇ ਵੱਲੋਂ ਦੋ ਜਿਹੜੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਘਰ ਦੇ ਵਿੱਚ ਹੀ ਤਹਿਖਾਨਾ ਜਿਹੜਾ ਬਣਾਇਆ ਹੋਇਆ ਸੀ, ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਪੁਲਿਸ ਜਦੋਂ ਰੇਡ ਕਰਨ ਪਹੁੰਚੀ ਤਾਂ ਉਹਨਾਂ ਦੇਖਿਆ ਕਿ ਕੱਪੜਿਆਂ ਦੀ ਅਲਮਾਰੀ ਦੇ ਹੇਠਾਂ ਜ਼ਮੀਨ ਦੇ ਵਿੱਚ ਨਸ਼ਾ ਤਸਕਰ ਵੱਲੋਂ ਤਹਿਖਾਨੇ ਬਣਾਏ ਗਏ ਸਨ, ਜਿਨ੍ਹਾਂ ਦੇ ਵਿੱਚ ਅਕਸਰ ਨਸ਼ੇ ਦੀ ਖੇਪ ਉਹ ਲੁਕਾਉਂਦਾ ਹੁੰਦਾ ਸੀ ਤਾਂ ਫਿਰ ਉਸ ਦੇ ਵੱਲੋਂ ਉਸ ਦੀ ਤਸਕਰੀ ਵੀ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਹਾਲਾਂਕਿ ਇਸ ਨਸ਼ਾ ਤਸਕਰ ਕੋਲੋਂ ਅਫੀਮ ਬਰਾਮਦ ਹੋਈ ਹੈ।
ਜ਼ੀਰਾ ਦੇ ਏਰੀਏ ਦੇ ਵਿੱਚ ਥਾਣਾ ਮੱਲਾਂ ਵਾਲੇ ਦੇ ਵਿੱਚ ਮੁਕੱਦਮਾ ਨੰਬਰ 35 ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ 500 ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਛਪਾਲ ਸਿੰਘ ਉਰਫ ਪਾਲਾ ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ 500 ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ, ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ Basement ਦੇ ਵਿੱਚ ਇੱਕ ਕਮਰਾ ਇਹਨੇ ਬਣਾਇਆ ਹੋਇਆ ਸੀ, ਜਿੱਥੇ ਇਹ ਮੋਸਟ ਪ੍ਰੋਬੇਬਲੀ ਜਦੋਂ ਵੀ ਪੁਲਿਸ ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਫੀਮ ਦਾ ਕਰਦਾ ਸੀ ਜਾਂ ਚਿੱਟੇ ਦਾ ਵੀ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ?
ਇਹ ਪਹਿਲਾਂ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਂਦੇ ਜੀ, ਉਹ ਚੈੱਕ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਕਰ।
ਲੱਗਦਾ ਕਿ ਜਿਵੇਂ ਇਹਨੇ ਕਮਰਾ ਬਣਾਇਆ ਸੀ ਅਲਮਾਰੀ ਦੇ ਮਗਰ ਫਿਲਮੀ ਤਰੀਕੇ ਨਾਲ, ਤੇ ਵਾਕਈ ਪੁਲਿਸ ਤੋਂ ਬਚਣ ਲਈ ਔਰ ਵੱਡਾ ਸਮਗਲਰਾਂ ਦੇ ਨਾਲ ਇਹਦੇ ਹੱਥ ਹੋ ਸਕਦੇ ਆ ਵੀ ਜਿਹੜਾ ਇੰਨਾ ਆਪਦਾ ਬਣਾਈ ਬੈਠਾ ਸੀ ਪਹਿਲਾਂ ਹੀ ਜੀ।
ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ, ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਨਹੀਂ ਹੈ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ ਉਹਨੇ। ਜੀਰਾ ਦੇ ਏਰੀਏ ਦੇ।